ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਵਧੀਆ ਨੁਸਖੇ ਜ਼ਿੰਦਗੀ ਵਿੱਚ ਕੰਮ ਆਉਣ ਵਾਲੇ ਪੁਰਾਣੇ ਬਜ਼ੁਰਗਾਂ ਦੇ ਦੱਸੇ ਹੋਏ ਆਸਾਨ ਘਰੇਲੂ ਨੁਸਖੇ ਔਰਤਾਂ ਸਮਾਂ ਕੱਢ ਕੇ ਜ਼ਰੂਰ ਸੁਣਨ, ਬਹੁਤ ਆਪਣੇ ਕੰਮ ਆਉਣ ਵਾਲੇ ਹਨ। ਜਿਵੇਂ ਕਿ ਭਿੱਜੀ ਹੋਈ ਕਾਲੀ ਕਿਸ਼ਮਿਸ਼ ਦੇ ਇੱਕੀ ਦਾਣੇ ਸਵੇਰ ਟਾਈਮ ਖਾਲੀ ਪੇਟ ਖਾਣ ਦੇ ਨਾਲ ਖੂਨ ਦੀ ਕਮੀ ਨਹੀਂ ਹੁੰਦੀ ਅਤੇ ਇਮਿਊਨ ਸਿਸਟਮ ਚੰਗਾ ਹੁੰਦਾ ਹੈ। ਨੰਬਰ ਦੋ, ਸਵੇਰ ਟਾਈਮ ਖਾਲੀ ਪੇਟ ਦੋ ਗਲਾਸ ਨਾਰਮਲ ਗਰਮ ਪਾਣੀ ਪੀਓ, ਇਸ ਦੇ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ ਤਿੰਨ, ਹਰ ਰੋਜ਼ ਇੱਕ ਚਮਚ ਚਮਨਪ੍ਰਸ਼ ਖਾਣ ਦੇ ਨਾਲ ਇਮਿਊਨਿਟੀ ਵੱਧਦੀ ਹੈ ਅਤੇ ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ। ਨੰਬਰ ਚਾਰ, ਭਿੱਜੇ ਹੋਏ ਚੌਲਾਂ ਦਾ ਪਾਣੀ ਚਿਹਰੇ ਤੇ ਲਾਉਣ ਦੇ ਨਾਲ ਚਿਹਰੇ ਦਾ ਰੰਗ ਵਧੀਆ ਹੁੰਦਾ ਹੈ ਅਤੇ ਚਿਹਰੇ ਤੇ ਗਲੋ ਹੋਣਾ ਸ਼ੁਰੂ ਹੁੰਦਾ ਹੈ। ਨੰਬਰ ਪੰਜ, ਹਰ ਰੋਜ਼ ਇੱਕ ਗਲਾਸ ਬਨਾਨਾ ਸ਼ੇਕ ਪੀਣ ਦੇ ਨਾਲ ਭਾਰ ਵੱਧਦਾ ਹੈ ਤੇ ਵਾਲ ਸ਼ਾਈਨਿੰਗ ਹੁੰਦੇ ਹਨ। ਨੰਬਰ ਛੇ, ਰਾਤ ਨੂੰ ਗਰਮ ਦੁੱਧ ਪੀਣ ਦੇ ਨਾਲ ਨੀਂਦ ਵਧੀਆ ਆਉਂਦੀ ਹੈ ਅਤੇ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਸੱਤ, ਜੇਕਰ ਵਾਲ ਤੁਹਾਡੇ ਝੜ ਗਏ ਹਨ ਜਾਂ ਗੰਜਾਪਨ ਹੋ ਗਿਆ ਹੈ ਤਾਂ ਸਾਨੂੰ ਤਿਲ ਦਾ ਤੇਲ ਲੈਣਾ ਚਾਹੀਦਾ ਹੈ। ਤੇਲ ਕੜਾਹੀ ਵਿੱਚ ਪਾ ਕੇ ਦੋ ਪਿਆਜ਼, ਕੜ੍ਹੀ ਪੱਤਾ, ਦੋ ਚਮਚ ਕਲੌਂਜੀ ਦਾਣਾ, ਦੋ ਚਮਚ ਮੇਥੀ ਦਾਣਾ ਅਤੇ ਰੋਜ਼ਮੈਰੀ ਦੇ ਪੱਤੇ, ਸਾਰੀਆਂ ਚੀਜ਼ਾਂ ਨੂੰ ਤਿਲ ਦੇ ਤੇਲ ਵਿੱਚ ਪਕਾਓ। ਉਸ ਤੋਂ ਬਾਅਦ ਇੱਕ ਰਾਤ ਤੇਲ ਵਿੱਚ ਹੀ ਰਹਿਣ ਦਿਓ। ਦੂਸਰੇ ਦਿਨ ਛਾਣ ਕੇ ਇੱਕ ਕੱਚ ਦੀ ਬੋਤਲ ਵਿੱਚ ਪਾ ਲਵੋ ਜੀ। ਛੇ ਤੋਂ ਸੱਤ ਦਿਨ ਤੇਲ ਨੂੰ ਧੁੱਪ ਵਿੱਚ ਰੱਖੋ, ਫਿਰ ਤੇਲ ਦੀ ਚੰਗੀ ਤਰ੍ਹਾਂ ਸਿਰ ਦੀਆਂ ਜੜ੍ਹਾਂ ਵਿੱਚ ਮਾਲਿਸ਼ ਕਰੋ ਅਤੇ ਜਿੱਥੇ ਵਾਲ ਨਹੀਂ ਆਉਂਦੇ ਉੱਥੇ ਜ਼ਿਆਦਾ ਲਗਾਓ। ਫਿਰ ਇਹ ਇਸ ਤਰ੍ਹਾਂ ਤਿੰਨ ਮਹੀਨੇ ਤੱਕ ਲਗਾਓ। ਤੁਸੀਂ ਇਸ ਦੇ ਚਮਤਕਾਰ ਫਾਇਦੇ ਵੇਖਦੇ ਹੈਰਾਨ ਹੋ ਜਾਓਗੇ। ਸਭ ਤੁਹਾਨੂੰ ਪੁੱਛਣਗੇ ਕਿ ਤੁਸੀਂ ਕਿਹੜਾ ਤੇਲ ਵਰਤਦੇ ਹੋ। ਨੰਬਰ ਅੱਠ, ਨਾਸ਼ਪਾਤੀ ਖਾਣ ਦੇ ਨਾਲ ਦਿਲ ਦੀ ਘਬਰਾਹਟ ਦੂਰ ਹੁੰਦੀ ਹੈ ਅਤੇ ਕਾਫੀ ਫਾਇਦੇਮੰਦ ਹੁੰਦੀ ਹੈ। ਨੰਬਰ ਨੌ, ਇਲਾਚੀ ਖਾਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੁੰਦੀ ਹੈ ਅਤੇ ਇਲਾਚੀ ਦੀ ਚਾਹ ਥਕਾਵਟ ਵੀ ਦੂਰ ਕਰਦੀ ਹੈ।
ਨੰਬਰ ਦਸ, ਸ਼ੈਂਪੂ ਵਿੱਚ ਖੰਡ ਮਿਕਸ ਕਰਕੇ ਵਾਲ ਧੋਣ ਦੇ ਨਾਲ ਵਾਲਾਂ ਦੀ ਚਮਕ ਆਉਂਦੀ ਹੈ ਅਤੇ ਇਹ ਕੰਡੀਸ਼ਨਰ ਦਾ ਕੰਮ ਵੀ ਕਰਦਾ ਹੈ। ਨੰਬਰ ਗਿਆਰਾਂ, ਭੋਜਨ ਦੇ ਨਾਲ ਦਹੀਂ ਦਾ ਸੇਵਨ ਕਰਦੇ ਹਾਂ ਤਾਂ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ ਅਤੇ ਇਹਦੇ ਬਾਅਦ ਛਾਂਛ ਦਾ ਸੇਵਨ ਕਰਨ ਦੇ ਨਾਲ ਖਾਣਾ ਜਲਦੀ ਹਜ਼ਮ ਹੁੰਦਾ ਹੈ। ਨੰਬਰ ਬਾਰਾਂ, ਚਿਹਰੇ ਦੀਆਂ ਛਾਈਆਂ, ਦਾਗ ਧੱਬੇ, ਕਾਲੇ ਮੁਹਕੇ ਦੂਰ ਕਰਨ ਦੇ ਵਾਸਤੇ ਇੱਕ ਚਮਚ ਵੇਸਣ, ਇੱਕ ਚਮਚ ਆਲੂ ਦਾ ਰਸ, ਚਾਰ ਤੋਂ ਪੰਜ ਬੂੰਦਾਂ ਨਿੰਬੂ ਅਤੇ ਇੱਕ ਚਮਚ ਸ਼ਹਿਦ ਮਿਕਸ ਕਰਕੇ ਪੇਸਟ ਬਣਾ ਲਵੋ। ਫਿਰ ਆਪਣੇ ਚਿਹਰੇ ਤੇ ਲਗਾਓ। ਪੰਦਰਾਂ ਮਿੰਟ ਬਾਅਦ ਚਿਹਰੇ ਨੂੰ ਧੋ ਲਵੋ। ਤੁਹਾਡਾ ਚਿਹਰਾ ਚਮਕਦਾਰ ਅਤੇ ਵਧੀਆ ਬਣ ਜਾਵੇਗਾ। ਨੰਬਰ ਤੇਰਾਂ, ਡਾਇਬਟੀਜ਼ ਵਾਲੇ ਇਨਸਾਨ ਨੂੰ ਰਾਤ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਮੇਥੀ ਦਾਣਾ ਭੇਂ ਕੇ ਰੱਖਣਾ ਚਾਹੀਦਾ ਹੈ ਅਤੇ ਸਵੇਰ ਟਾਈਮ ਖਾਲੀ ਪੇਟ ਉਸ ਦਾ ਸੇਵਨ ਕਰਨਾ ਚਾਹੀਦਾ ਹੈ। ਪਾਣੀ ਵੀ ਪੀ ਕੇ ਮੇਥੀ ਦਾਣਾ ਚਬਾ ਕੇ ਖਾਣਾ ਚਾਹੀਦਾ ਹੈ। ਇੱਕ ਮਹੀਨੇ ਦੇ ਵਿੱਚ ਡਾਇਬਟੀਜ਼ ਕੰਟਰੋਲ ਹੋ ਜਾਂਦੀ ਹੈ। ਨੰਬਰ ਚੌਦਾਂ, ਔਰਤਾਂ ਦੇ ਕਮਰ ਦਰਦ, ਗੋਡਿਆਂ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈ, ਜ਼ਿਆਦਾ ਕੰਮ ਵੀ ਔਰਤਾਂ ਦੇ ਕੋਲ ਨਹੀਂ ਹੁੰਦਾ, ਤਾਂ ਗੁੜ ਚਣਿਆਂ ਦਾ ਜ਼ਰੂਰ ਸੇਵਨ ਕਰੋ। ਹਰ ਰੋਜ਼ ਖਾਣ ਦੇ ਨਾਲ ਬਹੁਤ ਲਾਭ ਮਿਲਦਾ ਹੈ, ਦਰਦਾਂ ਦੂਰ ਹੁੰਦੀਆਂ ਹਨ। ਨੰਬਰ ਪੰਦਰਾਂ, ਫੇਸ ਵਾਸ਼ ਜਾਂ ਸਾਬਣ ਦੀ ਜਗ੍ਹਾ ਵੇਸਣ ਦੇ ਨਾਲ ਮੂੰਹ ਧੋਣਾ ਚਾਹੀਦਾ ਹੈ। ਇਸ ਦੇ ਨਾਲ ਕਾਫੀ ਲਾਭ ਮਿਲਦੇ ਹਨ ਅਤੇ ਕੈਮੀਕਲ ਤੋਂ ਵੀ ਬਚ ਜਾਂਦੇ ਹਾਂ। ਨੰਬਰ ਸੋਲਾਂ, ਸਰੀਰ ਦੀ ਥਕਾਵਟ ਦੂਰ ਕਰਨ ਦੇ ਵਾਸਤੇ ਲਾਚੀ ਅਤੇ ਅਦਰਕ ਵਾਲੀ ਚਾਹ ਜ਼ਰੂਰ ਪੀਵੋ ਜੀ। ਨੰਬਰ ਸਤਾਰਾਂ, ਸਵੇਰ ਟਾਈਮ ਨਾਰਮਲ ਗਰਮ ਪਾਣੀ ਪੀਣ ਦੇ ਨਾਲ ਪਾਚਨ ਸ਼ਕਤੀ ਠੀਕ ਰਹਿੰਦੀ ਹੈ। ਨੰਬਰ ਅਠਾਰਾਂ, ਅਜਵੈਨ ਅਤੇ ਸੌਂਫ ਦਾ ਕਾੜ੍ਹਾ ਪੀਣ ਦੇ ਨਾਲ ਗੈਸ ਅਤੇ ਅਪਚਨ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਉੱਨੀ, ਭੋਜਨ ਖਾਣ ਤੋਂ ਬਾਅਦ ਇੱਕ ਚਮਚ ਸੌਂਫ ਚਬਾ ਕੇ ਖਾਣ ਦੇ ਨਾਲ ਪਾਚਨ ਸ਼ਕਤੀ ਬਿਹਤਰ ਹੁੰਦੀ ਹੈ। ਨੰਬਰ ਵੀਹ, ਹਰ ਰੋਜ਼ ਸਵੇਰ ਟਾਈਮ ਖਾਲੀ ਪੇਟ ਨਿੰਬੂ ਪਾਣੀ ਪੀਣ ਦੇ ਨਾਲ ਵਜ਼ਨ ਨਾਰਮਲ ਹੁੰਦਾ ਹੈ ਤੇ ਪੇਟ ਦੀ ਚਰਬੀ, ਕੋਲੈਸਟਰੋਲ ਵੀ ਕੰਟਰੋਲ ਹੁੰਦਾ ਹੈ।
ਨੰਬਰ ਇੱਕੀ, ਦਾਲਚੀਨੀ ਅਤੇ ਸ਼ਹਿਦ ਵਾਲਾ ਨਾਰਮਲ ਗਰਮ ਪਾਣੀ ਪੀਣ ਦੇ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ। ਨੰਬਰ ਬਾਈ, ਭੋਜਨ ਵਿੱਚ ਫਾਈਬਰ ਯੁਕਤ ਚੀਜ਼ਾਂ ਜਿਵੇਂ ਆਟਸ, ਸੀਆ ਸੀਡਰਸ ਅਤੇ ਸਬਜ਼ੀਆਂ ਸ਼ਾਮਲ ਕਰੋ। ਇਸ ਦੇ ਨਾਲ ਸਰੀਰ ਵਿੱਚ ਤਾਕਤ ਆਉਂਦੀ ਹੈ, ਵਜ਼ਨ ਵੀ ਠੀਕ ਰਹਿੰਦਾ ਹੈ। ਨੰਬਰ ਤੇਈ, ਖੰਘ ਦੇ ਵਿੱਚ ਕਾਲੀ ਮਿਰਚ ਤੇ ਸ਼ਹਿਦ ਮਿਕਸ ਕਰਕੇ ਖਾਣ ਦੇ ਨਾਲ ਖੰਘ ਦੂਰ ਹੁੰਦੀ ਹੈ। ਨੰਬਰ ਚੌਵੀ, ਰਾਤ ਨੂੰ ਐਲੋਵੇਰਾ ਜੈਲ ਤੇ ਗੁਲਾਬ ਜਲ ਮਿਕਸ ਕਰਕੇ ਚਿਹਰੇ ਤੇ ਲਾਉਣ ਦੇ ਨਾਲ ਤਵਚਾ ਚਮਕਦਾਰ ਹੁੰਦੀ ਹੈ। ਨੰਬਰ ਪੰਜੀ, ਹਲਦੀ ਦਾ ਫੇਸ ਪੈਕ ਲਾਉਣ ਦੇ ਨਾਲ ਦਾਗ ਧੱਬੇ ਘਟ ਜਾਂਦੇ ਹਨ। ਨੰਬਰ ਛੱਬੀ, ਖਾਲੀ ਪੇਟ ਨਾਰੀਅਲ ਪਾਣੀ ਪੀਣ ਦੇ ਨਾਲ ਤਵਚਾ ਹਾਈਡਰੇਟ ਹੁੰਦੀ ਹੈ। ਨੰਬਰ ਸਤਾਈ, ਨਾਰੀਅਲ ਤੇਲ ਵਿੱਚ ਮੇਥੀ ਦਾਣੇ ਮਿਕਸ ਕਰਕੇ ਲਾਉਣ ਦੇ ਨਾਲ ਵਾਲ ਮਜ਼ਬੂਤ ਹੁੰਦੇ ਹਨ। ਨੰਬਰ ਅਠਾਈ, ਆਮਲਾ ਤੇ ਰੀਠੇ ਦਾ ਸ਼ੈਂਪੂ ਇਸਤੇਮਾਲ ਕਰਨ ਦੇ ਨਾਲ ਵਾਲ ਘਣੇ ਅਤੇ ਚਮਕਦਾਰ ਹੁੰਦੇ ਹਨ। ਨੰਬਰ ਉਨੱਤੀ, ਖੰਘ ਦੀ ਖਾਰਸ਼ ਦੇ ਲਈ ਇੱਕ ਚਮਚ ਸ਼ਹਿਦ, ਅੱਧਾ ਚਮਚ ਅਦਰਕ ਦਾ ਰਸ ਮਿਕਸ ਕਰਕੇ ਦਿਨ ਵਿੱਚ ਦੋ ਤਿੰਨ ਵਾਰ ਖਾਓ। ਗਰਮ ਪਾਣੀ ਵਿੱਚ ਲੂਣ ਪਾ ਕੇ ਗਰਾਰੇ ਕਰੋ। ਨੰਬਰ ਤੀਹ, ਪੇਟ ਦੇ ਦਰਦ ਤੇ ਗੈਸ ਦੀ ਸਮੱਸਿਆ ਵਾਸਤੇ ਅਜਵੈਨ, ਕਾਲਾ ਲੂਣ ਮਿਕਸ ਕਰਕੇ ਨਾਰਮਲ ਗਰਮ ਪਾਣੀ ਵਿੱਚ ਪਾ ਕੇ ਪੀਓ ਜੀ ਅਤੇ ਇੱਕ ਗਲਾਸ ਨਾਰਮਲ ਗਰਮ ਪਾਣੀ ਨਿੰਬੂ ਅਤੇ ਸ਼ਹਿਦ ਮਿਕਸ ਕਰਕੇ ਸਵੇਰ ਟਾਈਮ ਖਾਲੀ ਪੇਟ ਪੀਓ। ਨੰਬਰ ਇਕੱਤੀ, ਵਾਲ ਝੜਨ ਦੀ ਸਮੱਸਿਆ ਦੇ ਵਿੱਚ ਨਾਰੀਅਲ ਤੇਲ ਵਿੱਚ ਕੜੀ ਪੱਤਾ ਅਤੇ ਮੇਥੀ ਦਾਣੇ ਪਾ ਕੇ ਗਰਮ ਕਰੋ। ਠੰਡਾ ਹੋਣ ਤੋਂ ਬਾਅਦ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਓ। ਪਿਆਜ਼ ਦਾ ਰਸ ਵਾਲਾਂ ਦੀਆਂ ਜੜ੍ਹਾਂ ਵਿੱਚ ਲਾਉਣ ਦੇ ਨਾਲ ਵਾਲ ਮਜ਼ਬੂਤ ਬਣਦੇ ਹਨ। ਨੰਬਰ ਬੱਤੀ, ਚਿਹਰੇ ਦੀ ਚਮਕ ਦੇ ਵਾਸਤੇ ਚੰਦਨ ਪਾਊਡਰ, ਗੁਲਾਬ ਜਲ ਅਤੇ ਹਲਦੀ ਦਾ ਲੇਪ ਚਿਹਰੇ ਤੇ ਲਗਾਓ ਜੀ। ਵੇਸਣ ਅਤੇ ਦਹੀਂ ਦਾ ਫੇਸ ਪੈਕ ਟੈਨਿੰਗ ਦੂਰ ਕਰਦਾ ਹੈ। ਨੰਬਰ ਤੇਤੀ, ਸਰੀਰ ਦੀ ਇਮਿਊਨਿਟੀ ਵਧਾਉਣ ਦੇ ਵਾਸਤੇ ਹਲਦੀ ਵਾਲਾ ਦੁੱਧ ਹਰ ਰੋਜ਼ ਪੀਓ ਜੀ। ਤੁਲਸੀ, ਅਦਰਕ ਅਤੇ ਕਾਲੀ ਮਿਰਚ ਦੀ ਚਾਹ ਪੀਣ ਦੇ ਨਾਲ ਰੋਧਿਕ ਪ੍ਰਤੀਰੋਧਕ ਸ਼ਮਤਾ ਵੱਧਦੀ ਹੈ। ਨੰਬਰ ਚੌਂਤੀ, ਸਿਰ ਦਰਦ ਦੂਰ ਕਰਨ ਦੇ ਲਈ ਪੇਪਰਮੈਂਟ ਆਇਲ ਨੂੰ ਮੱਥੇ ਅਤੇ ਕੰਨ ਪੱਟੀ ਤੇ ਲਗਾਓ। ਤੁਲਸੀ ਦੇ ਪੱਤਿਆਂ ਦਾ ਰਸ ਤੇ ਸ਼ਹਿਦ ਮਿਲਾ ਕੇ ਪੀਓ। ਇਸ ਦੇ ਨਾਲ ਸਿਰ ਦਰਦ ਥੋੜ੍ਹੇ ਟਾਈਮ ਵਿੱਚ ਖਤਮ ਹੋ ਜਾਂਦਾ ਹੈ। ਨੰਬਰ ਪੈਂਤੀ, ਤਵਚਾ ਦੀ ਖਾਰਸ਼ ਅਤੇ ਜਲਣ ਦੇ ਲਈ ਨਾਰੀਅਲ ਤੇਲ ਵਿੱਚ ਕਪੂਰ ਮਿਕਸ ਕਰਕੇ ਲਗਾਓ। ਐਲੋਵੇਰਾ ਜੈਲ ਜਾਂ ਗੁਲਾਬ ਜਲ ਦਾ ਉਪਯੋਗ ਜ਼ਰੂਰ ਕਰੋ ਜੀ। ਨੰਬਰ ਛੱਤੀ, ਹੱਥਾਂ ਪੈਰਾਂ ਦੀ ਜਲਣ ਦੇ ਵਿੱਚ ਠੰਡੇ ਪਾਣੀ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਹੱਥ ਪੈਰ ਧੋਵੋ। ਘਿਓ ਵਿੱਚ ਕਪੂਰ ਮਿਕਸ ਕਰਕੇ ਪੈਰਾਂ ਦੀਆਂ ਤਲੀਆਂ ਤੇ ਲਗਾਓ। ਇਸ ਦੇ ਨਾਲ ਵੀ ਲਾਭ ਮਿਲਦਾ ਹੈ। ਨੰਬਰ ਸੈਂਤੀ, ਦੰਦਾਂ ਦੀ ਦਰਦ ਦੂਰ ਕਰਨ ਦੇ ਲਈ ਲਸਣ ਦਾ ਟੁਕੜਾ ਲੂਣ ਦੇ ਨਾਲ ਦਰਦ ਵਾਲੀ ਜਗ੍ਹਾ ਤੇ ਲਗਾਓ ਅਤੇ ਲੌਂਗ ਦਾ ਤੇਲ ਵੀ ਦੰਦਾਂ ਤੇ ਲਾਉਣ ਦੇ ਨਾਲ ਰਾਹਤ ਮਿਲਦੀ ਹੈ। ਨੰਬਰ ਅਠੱਤੀ, ਨੀਂਦ ਨਾ ਆਉਣ ਦੀ ਸਮੱਸਿਆ ਦੇ ਵਾਸਤੇ ਰਾਤ ਨੂੰ ਸੌਣ ਤੋਂ ਪਹਿਲਾਂ ਨਾਰਮਲ ਗਰਮ ਦੁੱਧ ਵਿੱਚ ਹਲਦੀ ਜਾਂ ਕੇਸਰ ਮਿਲਾ ਕੇ ਪੀਓ ਜੀ। ਪੈਰਾਂ ਦੀਆਂ ਤਲੀਆਂ ਵਿੱਚ ਨਾਰੀਅਲ ਤੇਲ ਜਾਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ, ਨੀਂਦ ਵਧੀਆ ਆਵੇਗੀ। ਨੰਬਰ ਉਨਤਾਲੀ, ਛਾਈਆਂ ਅਤੇ ਦਾਗ ਧੱਬਿਆਂ ਦੇ ਲਈ ਆਲੂ ਦੇ ਰਸ ਨੂੰ ਚਿਹਰੇ ਤੇ ਲਗਾਓ। ਪੰਦਰਾਂ ਮਿੰਟ ਬਾਅਦ ਧੋ ਲਵੋ ਜੀ। ਹਫ਼ਤੇ ਵਿੱਚ ਤਿੰਨ ਵਾਰ ਲਗਾਓ, ਚਿਹਰਾ ਸੁੰਦਰ ਹੋਣਾ ਸ਼ੁਰੂ ਹੋ ਜਾਵੇਗਾ। ਨਿੰਬੂ ਅਤੇ ਸ਼ਹਿਦ ਦਾ ਮਿਸ਼ਰਣ ਲਗਾਉਣ ਦੇ ਨਾਲ ਤਵਚਾ ਸਾਫ਼ ਹੁੰਦੀ ਹੈ। ਨੰਬਰ ਚਾਲੀ, ਕੰਨ ਦੀ ਮੈਲ ਜਾਂ ਖਾਰਿਸ਼ ਦੂਰ ਕਰਨ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਚਾਰ ਸਰ੍ਹੋਂ ਦੇ ਤੇਲ ਦੀਆਂ ਕੰਨ ਵਿੱਚ ਬੂੰਦਾਂ ਪਾਓ। ਸਵੇਰ ਟਾਈਮ ਕੰਨ ਦੀ ਮੈਲ ਬਾਹਰ ਆ ਜਾਵੇਗੀ।
ਵੀਡੀਓ ਕਿਸ ਤਰ੍ਹਾਂ ਦੀ ਲੱਗੀ comment ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਕਿਉਂਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਜਾਂ ਗੰਭੀਰ ਪਰੇਸ਼ਾਨੀ ਹੈ ਤਾਂ tips ਫੋਲੋ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।